ਆਡੀਅੰਸ ਨੇ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਿਨ੍ਹਾਂ ਨੇ ਦੇਸ ਹੋਇਆ ਪਰਦੇਸ ਵਰਗੀ ਫਿਲਮ ਦੇਖੋ, ਜਦੋਂ ਦੰਗੇ ਹੋਏ ਆ, ਪਹਿਲਾਂ ਧੱਕਾ ਹੋਇਆ, ਉਹ ਫਿਲਮ ਮਾਰਕੀਟ ਦੇ ਵਿੱਚ ਆਈ। ਤੇ ਜੇ ਇੱਕ ਆਰਟਿਸਟ ਗਲਤੀ ਕਰ ਗਿਆ ਤੇ ਕੀ ਜਿਹੜੇ ਉਹਦੀ ਵਿਰੋਧਤਾ ਕਰ ਰਹੇ ਆ, ਕੀ ਉਹਨਾਂ ਕੋਲ ਕਦੇ ਗਲਤੀ ਨਹੀਂ ਹੋ ਸਕਦੀ? ਜੇ ਇਨਸਾਨ ਗਲਤੀ ਨਹੀਂ ਕਰੂਗਾ ਤਾਂ ਭਗਵਾਨ ਬਣ ਗਿਆ, ਤੇ ਭਗਵਾਨ ਅਸੀਂ ਬਣ ਨਹੀਂ ਸਕਦੇ। ਜਿੱਦਾਂ ਕਹਿੰਦੇ ਨੇ, ਕਿਸੇ ਦਾ ਤੁਸੀਂ ਅਸਲ ਚਿਹਰਾ ਦੇਖਣਾ ਚਾਹੁੰਦੇ ਤੇ ਤੁਸੀਂ ਉਹਨੂੰ ਆਪਣੇ ਯਾਰਾਂ ਦੋਸਤਾਂ 'ਚ ਬੈਠਿਆਂ ਦੇਖੋ, ਉਹ ਤੁਹਾਨੂੰ ਅਸਲੀਅਤ ਮਿਲੇਗੀ। ਉਦੋਂ ਬਾਅਦ 'ਚ ਹੁਣ ਇੱਕ ਅਗਲਾ ਮਾਮਲਾ ਹੋਰ ਆ ਜਾਊਗਾ।
ਬਹੁਤ ਸਾਰੀਆਂ ਸਟੇਜਾਂ ਦੇਖੀਆਂ ਹੋਣੀਆਂ ਤੁਸੀਂ ਤੇ ਬਹੁਤ ਸਾਰੇ ਲੋਕ ਉਸ ਸ਼ੋਅ ਨੂੰ ਦੇਖਦੇ ਨੇ ਜਿੱਥੇ ਵੱਡੇ ਵੱਡੇ ਸਿੰਗਰ ਆਉਂਦੇ ਨੇ, ਪਰ ਉਸ ਨੂੰ ਮੈਨੇਜ ਕਰਨਾ ਤੇ ਉਸ ਸ਼ੋਅ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਲਾਕਾਰ ਨੂੰ ਪੇਸ਼ ਕਰਨਾ, ਇਹ ਹੁੰਦਾ ਸਿਰਫ ਇੱਕ ਐਂਕਰ ਦਾ ਕੰਮ, ਜਿਹੜੇ ਪੇਸ਼ ਕਰਦੇ ਨੇ, ਵਧੀਆ ਗੱਲਬਾਤ ਹੁੰਦੀ ਹੈ। ਅੱਜ ਅਸੀਂ ਉਸ ਸ਼ਖਸ ਦੇ ਨਾਲ ਮਿਲਾਵਾਂਗੇ ਤੁਹਾਨੂੰ ਜਿਨ੍ਹਾਂ ਨੇ ਨਾਮੀ ਸਿੰਗਰਾਂ ਦੇ ਨਾਲ, ਬਹੁਤ ਸਾਰੇ ਸਿੰਗਰਾਂ ਦੇ ਨਾਲ ਕੰਮ ਕੀਤਾ, ਤੇ ਗੱਲਬਾਤ ਕਰਾਂਗੇ ਅੱਜ ਦੇ ਦੌਰ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ Diljit Dosanjh ਨੂੰ ਬਾਰ-ਬਾਰ ਟਰੋਲ ਕੀਤਾ ਜਾ ਰਿਹਾ ਹੈ। ਬੇਸ਼ੱਕ ਤੋਂ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਜੰਗ ਖਤਮ ਹੋ ਗਈ ਹੋਵੇ, ਪਰ ਹਿੰਦੁਸਤਾਨ ਦੇ ਵਿੱਚ ਦੋ ਧੜੇ ਬਣ ਚੁੱਕੇ ਨੇ ਜਿਹੜੇ ਆਪਣੇ ਹੀ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ। ਸੋ ਉਸੇ ਤੇ ਗੱਲਬਾਤ ਕਰਾਂਗੇ। ਸੋ ਸਵਾਗਤ ਕਰਦੇ ਹਾਂ ਰਾਹੁਲ ਚਹਿਲ ਜੀ ਦਾ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੋਨੂ ਵੀਰ ਜੀ। Sattrang ਚੈਨਲ ਅ, ਸਾਡਾ ਆਪਣਾ ਚੈਨਲ ਆ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅੱਜ ਮਿਲ ਕੇ ਬਹੁਤ ਚੰਗਾ ਲੱਗ ਰਿਹਾ ਔਰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗ ਰਿਹਾ। ਹੋਰ ਸੁਣਾਓ, ਤੁਸੀਂ ਸੁਣਾਓ, ਸਭ ਠੀਕ ਹੈ?
ਬਹੁਤ ਵਧੀਆ ਸਰ। ਰਾਹੁਲ ਜੀ, ਪਹਿਲਾਂ ਤਾਂ ਆਪਾਂ ਇੱਥੋਂ ਸ਼ੁਰੂ ਕਰਾਂਗੇ ਕਿ ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ, ਕਿੱਦਾਂ ਦੀ ਚੱਲ ਰਹੀ ਹੈ ਲਾਈਫ?
ਲਾਈਫ ਅੱਛੀ ਚੱਲ ਰਹੀ ਹੈ ਜੀ। ਅ, ਜਦੋਂ ਤੋਂ ਸ਼ੁਰੂ ਕੀਤਾ ਇਸ ਫੀਲਡ ਦਾ, ਫੀਲਡ ਦੇ ਵਿੱਚ ਆਏ ਆ, ਬਹੁਤ ਸਾਰਾ ਤਬਦੀਲ ਹੋ ਗਿਆ ਬਹੁਤ ਕੁਝ। ਔਰ ਜਿੱਥੇ ਲੋਕ ਉਡੀਕਦੇ ਹੁੰਦੇ ਸੀ ਕਲਾਕਾਰਾਂ ਨੂੰ, ਸਿੰਗਰਾਂ ਨੂੰ, ਗੱਡਿਆਂ ਤੇ ਚੜ੍ਹ ਕੇ ਦੇਖਦੇ ਹੁੰਦੇ ਸੀ, ਟਰੈਕਟਰਾਂ ਤੇ ਖੜ੍ਹੇ ਹੋ ਕੇ ਦੇਖਦੇ ਸੀ, ਟਰੱਕਾਂ ਦੇ ਉੱਤੇ ਖੜ੍ਹ ਕੇ ਅਖਾੜੇ ਦੇਖਦੇ ਹੁੰਦੇ ਸੀ, ਅੱਜ ਨਾਲ ਸੁਣਨ ਦੇ ਨਾਲ ਨਾਲ ਉਹ ਕਲਾਕਾਰ ਨੂੰ ਜਿੱਥੇ ਪਿਆਰ ਦਿੰਦੇ ਸੀ, ਮੁਹੱਬਤ ਦਿੰਦੇ ਸੀ, ਅੱਜ ਕੱਲ੍ਹ ਘਾਟਾਂ ਜ਼ਿਆਦੀਆਂ ਦੇਖਣ ਲੱਗ ਪਏ ਆ। ਔਰ ਇਹਦੇ ਵਿੱਚ ਮੈਂ ਤਾਂ ਮਹਿਸੂਸ ਕਰਦਾ ਕਿ ਇਹ ਗੱਲ ਚੰਗੀ ਨਹੀਂ, ਕਿਉਂਕਿ ਕਲਾਕਾਰ ਮਿਹਨਤ ਕਰਕੇ ਇੱਕ ਚੰਗੀ ਚੀਜ਼ ਜਦੋਂ ਮਾਰਕੀਟ ਵਿੱਚ ਦਿੰਦਾ ਆ ਤੇ ਉਦੋਂ ਤੁਸੀਂ ਉਹਨੂੰ ਪਿਆਰ ਕਰੋ। ਉਹ ਆਪਣੇ ਵੱਲੋਂ ਚੰਗੀ ਹੁੰਦੀ ਆ, ਪਰ ਲੋਕ ਕਈ ਵਾਰੀ ਉਹਨੂੰ ਕਿੰਤੂ ਪਰੰਤੂ ਦੇ ਵਿੱਚ ਲੈ ਲੈਂਦੇ ਆ। ਤੇ ਵਧੀਆ ਚੱਲ ਰਿਹਾ ਆ, ਹੁਣ ਦੇ ਸਮੇਂ ਦੇ ਨਾਲ ਵੀ ਵਧੀਆ ਚੱਲ ਰਿਹਾ, ਇੰਟਰਨੈਟ ਦਾ ਦੌਰ ਆ ਗਿਆ ਆ।
ਸਹੀ ਗੱਲ ਹੈ ਜੀ। ਅੱਛਾ, ਮੈਂ ਤੁਸੀਂ ਬਹੁਤ ਸਾਰੇ ਜਿੱਦਾਂ ਸਿੰਗਰ ਤੁਸੀਂ ਦੱਸੇ ਨੇ, ਯਾਨੀ ਉਹ ਮੈਂ ਕਹਾਂਗਾ ਕਿ ਆਪਣੀ ਜ਼ੁਬਾਨੀ ਦੱਸ ਦਿਓ, ਕਿਉਂਕਿ ਬਹੁਤ ਸਾਰੇ ਪੁਰਾਣੇ ਸਿੰਗਰ ਵੀ ਨੇ ਤੇ ਅੱਜ ਦੇ ਦੌਰ ਦੇ ਸਿੰਗਰ ਵੀ ਨੇ, ਔਰ ਮੈਨੂੰ ਲੱਗਦਾ ਕਿ ਤੁਹਾਡੀ ਉਮਰ ਤਾਂ ਮੈਨੂੰ ਕੁਝ ਲੱਗਦੀ ਨਹੀਂ, ਪਰ ਫਿਰ ਵੀ ਲੱਗ ਜਿੱਦਾਂ ਦੇ ਤੁਸੀਂ ਗੱਲ ਕੀਤੀ ਕਿ ਬਹੁਤ ਗੱਡੀਆਂ ਤੋਂ ਲੈ ਕੇ ਯਾਨੀ ਕੰਮ ਕੀਤਾ ਤੁਸੀਂ, ਯਾਨੀ ਸਟੇਜ ਸਾਂਝੀ ਕੀਤੀ ਹੈ, ਕਿਹੜੀ ਕਿਹੜੀ ਕਲਾਕਾਰ ਦੇ ਨਾਲ ਕੰਮ ਕਰ ਚੁੱਕੇ ਹੋ?
ਐਕਚੁਅਲੀ ਇਹ ਮੈਂ ਜਿਹੜੀ ਗੱਲ ਕਰ ਰਿਹਾ ਆ, ਜਦੋਂ ਅਖਾੜੇ ਲੱਗਦੇ ਸੀਗੇ, ਇਹ ਮੇਰਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਦਾ ਵੀ ਦੌਰ ਆ, ਕਿਉਂਕਿ ਮੈਂ ਲਿਖਣ ਦਾ ਵੀ ਸ਼ੌਕੀਨ ਸੀ ਤੇ ਪੰਜਾਬੀਅਤ ਨਾਲ ਮੈਨੂੰ ਪਿਆਰ ਰਿਹਾ। ਪਹਿਲੀ ਗੱਲ ਤਾਂ ਕਲਾਕਾਰਾਂ ਨੂੰ ਜਾਂ ਸਾਨੂੰ ਪੰਜਾਬੀ ਨੂੰ, ਪੰਜਾਬੀ ਸਾਨੂੰ ਪ੍ਰਮੋਟ ਕਰ ਰਹੀ ਹੈ, ਅਸੀਂ ਪੰਜਾਬੀ ਨੂੰ ਪ੍ਰਮੋਟ ਨਹੀਂ ਕਰ ਰਹੇ। ਤੇ ਮੈਂ ਸੰਨ ਦੋ ਹਜ਼ਾਰ ਦੇ ਵਿੱਚ ਇਸ ਫੀਲਡ ਦੇ ਵਿੱਚ ਆਇਆ ਤੇ ਮੈਨੂੰ ਮਤਲਬ ਕੀ ਕਹਿੰਦੇ ਸਿਲਵਰ ਜੁਬਲੀ ਹੋ ਗਈ ਆ, ਆਹ ਪੱਚੀਵਾਂ ਸਾਲ ਚੱਲਦਾ ਪਿਆ। ਤੇ ਉਸ ਤੋਂ ਪਹਿਲਾਂ ਵੀ ਅਖਾੜੇ ਦੇਖਦੇ ਰਹੇ ਹਾਂ ਤੇ ਅੱਬਾ ਹਜ਼ੂਰ ਮੁਹੰਮਦ ਸਦੀਕ ਸਾਹਿਬ, ਉਹਨਾਂ ਨਾਲ ਵੀ ਸਟੇਜ ਸ਼ੇਅਰ ਕੀਤੀਆਂ, ਕੁਛ ਸਟੇਜਾਂ ਮੈਂ ਮਾਨਕ ਸਾਹਿਬ ਨਾਲ ਵੀ ਸ਼ੇਅਰ ਕੀਤੀਆਂ ਤੇ ਅਗਲੀਆਂ ਪੀੜ੍ਹੀਆਂ ਦੇ ਨਾਲ ਵੀ ਕਰਦੇ ਪਏ, ਨਵੇਂ ਕਲਾਕਾਰਾਂ ਨਾਲ ਵੀ ਕਰ ਰਹੇ ਕੰਮ। ਬਹੁਤ ਪਿਆਰ ਮਿਲਦਾ ਆ, ਬਹੁਤ ਚੰਗਾ ਲੱਗਦਾ। ਨਵੇਂ ਦੌਰ ਦੇ ਵਿੱਚ ਕੰਮ ਕਰਕੇ ਆਪਣੇ ਆਪ ਵਿੱਚ ਵੀ ਇੰਪਰੂਵਮੈਂਟ ਆਉਂਦੀ ਹੈ। ਮੈਂ ਉਸ ਤੋਂ ਬਾਅਦ ਦੇ ਵਿੱਚ ਲਾ ਲਓ ਤੁਸੀਂ ਆਪਣੇ ਮੇਰੇ ਵੱਡੇ ਭਾਜੀ ਲੈਂਬਰ ਹੁਸੈਨਪੁਰੀ ਸਾਹਿਬ, ਜਿਨ੍ਹਾਂ ਨੂੰ ਯੂਕੇ ਦੇ ਡੀਜੇ ਕਿੰਗ ਕਹਿੰਦੇ ਆ, ਉਹਨਾਂ ਨਾਲ ਮੈਨੂੰ ਵੀਹ ਕੁ ਸਾਲ ਹੋ ਗਏ ਆ। ਗੁਰਮੀਤ ਮੀਤ ਜੀ, ਪੰਦਰਾਂ ਸਾਲ ਦਾ ਸਫ਼ਰ ਸਾਡਾ ਹੋ ਗਿਆ। ਦੋ ਹਜ਼ਾਰ ਤੇਰਾਂ 'ਚ ਅਸੀਂ ਮਿਲੇ ਹਾਂ, ਗੁਰਮੀਤ ਭਾਜੀ ਦੇ ਨਾਲ ਮੈਂ ਮਿਲਿਆ, ਉਹਨਾਂ ਨਾਲ ਬਹੁਤ ਲੰਬਾ ਟਾਈਮ ਹੋ ਗਿਆ। ਫਿਰੋਜ਼ ਖਾਨ ਸਾਹਿਬ, ਆਪਣੇ ਕੁਲਵਿੰਦਰ ਬਿੱਲਾ ਜੀ, ਸੁ- ਸੁਖਵੀਰ ਸੁੱਖ ਜੀ, ਲੱਖਾ ਨਾਜ, ਬਹੁਤ ਸਾਰੇ ਕਲਾਕਾਰ, ਸਤਵਿੰਦਰ ਬੁੱਗਾ ਜੀ, ਬਹੁਤ ਸਾਰੀਆਂ ਆਵਾਜ਼ਾਂ, ਰੋਸ਼ਨ ਪ੍ਰਿੰਸ ਜੀ, ਮਾਸ਼ਾ ਅਲੀ ਜੀ, ਕਮਲ ਖਾਨ, ਕਮਲ ਖਾਨ ਜੀ ਨਾਲ ਬਹੁਤ ਲੌਂਗ ਟਾਈਮ ਮੈਂ ਕੰਮ ਕੀਤਾ। ਮ- ਇਸ ਟਾਈਮ ਮਨਜੀਤ ਸਹੋਤਾ ਜੀ, ਮਤਲਬ ਸਾਰੇ ਕਲਾਕਾਰ ਬਹੁਤ ਅਜ਼ੀਜ਼ ਨੇ, ਉਹਨਾਂ ਦੇ ਨਾਲ ਸਾਰਿਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਕਰ ਰਹੇ ਹਾਂ, ਚੱਲਦਾ ਪਿਆ ਲਗਾਤਾਰ।
ਰਾਹੁਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਜਿਸ ਤਰ੍ਹਾਂ ਤੁਸੀਂ ਰਹਿੰਦੇ ਹੋ, ਕਿਸੇ ਇੱਦਾਂ ਦੇ ਕਲਾਕਾਰ ਦਾ ਕੋਈ ਸੁਭਾਅ ਜਿਹੜਾ ਅੱਜ ਵੀ ਪਤਾ ਲੱਗੇ ਕਿ ਹਾਂ ਯਾਰ ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ? ਪਰ ਦੇਖਿਆ ਜਾਂਦਾ ਕਿ ਇੱਕ ਤਾਂ ਇੱਕ ਸਟੇਜ 'ਤੇ ਹੁੰਦੀ ਹੈ, ਸਾਹਮਣੇ ਦਾ ਹੁੰਦਾ ਹੈ ਜਿਹੜਾ ਜੋ ਵੀ ਗੀਤ ਲੋਕ ਸੁਣਦੇ ਨੇ, ਪਰ ਜੋ ਆਫ the record ਹੁੰਦਾ ਉਹਦੇ ਵਿੱਚ ਕਲਾਕਾਰਾਂ ਕਿੱਦਾਂ ਦੇ ਹੁੰਦੇ ਨੇ, ਕਲਾਕਾਰ ਕਿੱਦਾਂ ਦੇ ਹੁੰਦੇ ਨੇ, ਯਾਨੀ ਕਿੱਦਾਂ ਦੇਖਦੇ ਹੋ ਤੁਸੀਂ? ਯਾਨੀ ਕਈ ਕਲਾਕਾਰਾਂ ਦੀਆਂ ਚੰਗੀਆਂ ਵੀ ਹੁੰਦੀਆਂ ਨੇ ਗੱਲਾਂ ਤੇ ਮਾੜੀਆਂ ਵੀ ਹੁੰਦੀਆਂ ਨੇ, ਕਿਹਨਾਂ ਦਾ ਸੁਭਾਅ ਤੁਹਾਨੂੰ ਚੰਗਾ ਲੱਗਦਾ ਤੇ ਕਿਹਨਾਂ ਦਾ ਮਾੜਾ?
ਦੇਖੋ, ਕਲਾਕਾਰ ਇੱਕ ਐਸੀ ਚੀਜ਼ ਆ, ਉਹਨੂੰ ਸਟੇਜ ਦੇ ਉੱਤੇ ਇੱਕ ਪਾਰਟ ਕਰਨਾ ਪੈਂਦਾ, ਉੱਥੇ ਕੋਈ ਪਾਤਰ ਹੁੰਦਾ ਆ ਵੀ ਹੁਣ ਕੋਈ ਸਟੇਜ ਦੇ ਉੱਤੇ ਸਿੰਗਰ ਜਦੋਂ ਪਰਫੋਰਮ ਕਰਦਾ ਆ ਤੇ ਉੱਥੇ ਉਹਦੀ ਜੌਬ ਆ, ਉਹ ਆਪਣੀ ਜੌਬ ਕਰ ਰਿਹਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਆਪਾਂ ਸਟੇਜ ਤੋਂ ਫ੍ਰੀ ਹੁੰਦੇ ਆ, ਉਹਦੇ ਵਿੱਚ ਜਦੋਂ ਅਸੀਂ ਪਰਸਨਲੀ ਬੈਠਦੇ, ਜਿੱਦਾਂ ਕਹਿੰਦੇ ਨੇ ਕਿਸੇ ਦਾ ਤੁਸੀਂ ਅਸਲ ਚਿਹਰਾ ਦੇਖਣਾ ਚਾਹੁੰਦੇ ਤੇ ਤੁਸੀਂ ਉਹਨੂੰ ਆਪਣੇ ਯਾਰਾਂ ਦੋਸਤਾਂ 'ਚ ਬੈਠਿਆਂ ਦੇਖੋ, ਉਹ ਤਾਂ ਉਹ ਤੁਹਾਨੂੰ ਅਸਲੀਅਤ ਮਿਲੇਗੀ। ਬਹੁਤ ਸਾਰੇ ਕਲਾਕਾਰ ਜਿਨ੍ਹਾਂ ਦੇ ਨਾਲ ਮੈਂ ਕੰਮ ਕੀਤਾ, ਤਕਰੀਬਨ ਸਾਰੇ ਕਲਾਕਾਰ ਬਹੁਤ ਅੱਛੇ ਸੁਭਾਅ ਦੇ ਆ। ਉਹਨਾਂ ਦੇ ਵਿੱਚ ਇੱਦਾਂ ਹੈ ਵੀ ਕਈ ਕਲਾਕਾਰਾਂ ਦੇ ਨਾਲ ਜਾਣ ਦਾ ਮੌਕਾ ਇੱਦਾਂ ਮਿਲਦਾ ਵੀ ਦੋ ਪ੍ਰੋਗਰਾਮ ਲਾ ਲਿਆ, ਉਹਦਾ ਪੱਕਾ ਐਂਕਰ ਹੈਗਾ। ਜਿੱਦਾਂ ਮੈਂ ਲੈਂਬਰ ਹੁਸੈਨਪੁਰੀ ਜੀ ਨਾਲ ਕੰਮ ਕਰਦਾ, ਗੁਰਮੀਤ ਮੀਤ ਜੀ ਨਾਲ ਕੰਮ ਕਰਦਾ, ਜਾਂ ਸੁਖਵੀਰ ਸੁੱਖ ਜੀ ਨਾਲ ਕੰਮ ਕਰਦਾ, ਜਾਂ ਹੋਰ ਵੀ ਕਲਾਕਾਰ ਦੋ ਤਿੰਨ ਹੈਗੇ ਆ, ਉਹਨਾਂ ਦੇ ਜਿਨ੍ਹਾਂ ਦੇ ਨਾਲ ਤਾਂ ਹੁਣ ਆਪਾਂ ਵੇਲਾ ਵੇਲਾ ਪ੍ਰੋਗਰਾਮ ਨੂੰ ਉਹਨਾਂ ਸੁਭਾਅ ਨੂੰ ਨਹੀਂ ਵਾਚ ਕਰ ਸਕਦੇ ਅਸੀਂ, ਕਿਉਂਕਿ ਉੱਥੋਂ ਅਸੀਂ ਕੰਮ ਕੀਤਾ, ਪੇਮੈਂਟ ਲਈ ਤੇ ਆ ਗਏ। ਤੇ ਜਿਹੜੇ ਮੇਰੀ ਪਰਿਵਾਰਕ ਸਾਂਝ ਤੇ ਮੇਰੀ ਦਿਲੀ ਸਾਂਝ, ਜਿਨ੍ਹਾਂ ਦਾ ਮੈਂ ਮਤਲਬ ਫੈਨ ਆ, ਜਿਨ੍ਹਾਂ ਨਾਲ ਕੰਮ ਕਰਕੇ ਮੈਂ ਬਹੁਤ ਖੁਸ਼ ਹਾਂ, ਬਹੁਤ ਚੰਗਾ ਲੱਗਦਾ ਸੁਭਾਅ, ਉਹ ਲੈਂਬਰ ਭਾਜੀ, ਲੈਂਬਰ ਹੁਸੈਨਪੁਰੀ ਜੀ, ਗੁਰਮੀਤ ਮੀਤ ਜੀ, ਸੁਖਵੀਰ ਸੁੱਖ ਜੀ, ਇਹਨਾਂ ਨਾਲ ਮੇਰੀ ਬਹੁਤ ਪਿਆਰੀ ਮੁਹੱਬਤ ਹੈ। ਬਾਕੀ ਮੁਹੱਬਤ ਸਾਰਿਆਂ ਨਾਲ ਹੀ ਆ, ਪਿਆਰ ਸਾਰਿਆਂ ਨਾਲ ਹੀ ਆ। ਇਹਨਾਂ ਨਾਲ ਮਿਲ ਕੇ ਮੈਨੂੰ ਬਹੁਤ ਚੰਗਾ ਲੱਗਦਾ, ਕੰਮ ਕਰਕੇ ਵੀ ਬਹੁਤ ਆਨੰਦ ਮਿਲਿਆ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ, ਬਹੁਤ ਸਾਰੇ ਕਲਾਕਾਰ ਇੱਦਾਂ ਦੇ ਹੁੰਦੇ ਨੇ, ਐਕਟਰ ਹੁੰਦੇ ਨੇ, ਆਪਾਂ ਸੁਣਦੇ ਵੀ ਹਾਂ ਜਿੱਦਾਂ ਲੋਕ ਕਹਿੰਦੇ ਨੇ ਕਹਿੰਦੇ ਨੇ ਕਿ ਆਪਦੇ ਗੀਤ ਨੂੰ ਚਲਾਉਣ ਵਾਸਤੇ, ਆਪਦੀ ਫਿਲਮਾਂ ਨੂੰ ਚਲਾਉਣ ਵਾਸਤੇ ਕੰਟਰੋਵਰਸੀ ਬਣਾ ਲੈਂਦੇ ਨੇ ਤੇ ਯਾਨੀ ਫਿਲਮ ਚੱਲ ਜਾਂਦੀ ਹੈ ਤੇ ਗੀਤ ਚੱਲਦੇ ਨੇ, ਦੇਖਣ 'ਤੇ ਲੋਕ ਮਜਬੂਰ ਹੋ ਜਾਂਦੇ ਨੇ। ਹਾਲਾਂਕਿ ਇਹ ਗੱਲ ਕਿਉਂ ਉੱਠੀ ਹੈ? ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਅੱਜ ਦੇ ਦੌਰ ਦੀ ਅਗਰ ਗੱਲ ਕਰੀਏ ਤਾਂ Diljit Dosanjh ਦੀ ਫਿਲਮ ਜਿਹੜੀ ਸਰਦਾਰ ਜੀ ਥ੍ਰੀ, ਬੜਾ ਵਿਵਾਦ ਛ- ਛੜਿਆ ਹੋਇਆ ਉਸ ਨੂੰ ਦੇਖ ਕੇ। ਕਿਸ ਤਰ੍ਹਾਂ ਦੇ ਆ? ਬਹੁਤ ਸਾਰੇ ਯਾਨੀ ਸਿੰਗਰ ਉਹਨਾਂ ਦੇ ਹੱਕ ਦੇ ਵਿੱਚ ਨੇ, ਪਰ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਲੋਕ ਤੇ ਸਿੰਗਰ ਇਦਾਂ ਦੇ ਨੇ ਜਿਹੜੇ ਉਹਨਾਂ ਨੂੰ ਵਿਰੋਧ ਕਰ ਰਹੇ ਨੇ, ਦੇਸ਼ ਦਰੋਹੀ ਉਹਨਾਂ ਨੂੰ ਦੱਸ ਰਹੇ ਨੇ।
ਸੋਨੂ ਜੀ, ਅਸਲ 'ਚ ਇੱਕ ਕਹਾਵਤ ਆ ਪੁਰਾਣੀ ਕਿ ਜਦੋਂ ਵਾੜ ਖੇਤ ਨੂੰ ਖਾਂਦੀ ਆ ਨਾ, ਉਹਦੇ ਵਿੱਚ ਫਿਰ ਬਰਕਤ ਨਹੀਂ ਹੁੰਦੀ, ਉੱਥੇ ਫਸਲਾਂ ਨਹੀਂ ਹੁੰਦੀਆਂ ਜਾਂ ਉਹਦੇ ਅੰਦਰ ਕੋਈ ਸਿਕਿਉਰਿਟੀ ਨਹੀਂ ਹੁੰਦੀ। ਜਦੋਂ ਜਿਹੜੀ ਵਾੜ ਲਾਈ ਹੋਈ ਹੁੰਦੀ ਉਹੀ ਖੇਤ ਨੂੰ ਖਾਣ ਲੱਗ ਪਵੇ। ਸਾਡਾ ਸਿਸਟਮ ਵੀ ਥੋੜ੍ਹਾ ਕਰਪਟ ਹੈ, ਸਿਸਟਮ ਦੇ ਵਿੱਚ ਵੀ ਫਰਕ ਹੈਗਾ। ਹੁਣ ਤੁਸੀਂ ਇਹ ਦੇਖੋ ਕਿ ਨਵਾਂ ਨਵਾਂ ਇੱਕ ਆਪਣੇ ਹੁਣ ਹੋਇਆ ਬਹੁਤ ਮਾੜਾ ਹਾਦਸਾ ਵਾਪਰਿਆ, ਉਹ ਦੋ ਸੌ ਪਚਾਨਵੇਂ ਲੋਕ ਜਿਨ੍ਹਾਂ ਦਾ ਇੱਕੋ ਜਗ੍ਹਾ ਸੰਸਕਾਰ ਹੋਇਆ, ਸਿਰਫ ਇੱਕ ਪਰਸਨ ਉਹਨਾਂ ਚੋਂ ਬਚਿਆ। ਉਹ ਹਰ ਚੈਨਲ 'ਤੇ ਖਬਰ ਚੱਲਦੀ ਪਈ ਸੀ। ਜਿਵੇਂ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਲੋਕਾਂ ਤੱਕ ਹਰ ਚੀਜ਼ ਪਹੁੰਚਾਉਣੀ, ਅਤੇ ਜਿਹੜੀਆਂ ਸਰਕਾਰਾਂ ਆ, ਪੋਲੀਟੀਸ਼ਨ ਆ, ਰਾਜਨੀਤੀ ਹੈ ਹੀ ਇੱਕ ਐਸੀ ਚੀਜ਼ ਆ, ਸਿੱਧੇ ਤੌਰ 'ਤੇ ਨਹੀਂ ਚੱਲ ਸਕਦੀ। ਮੇਰਾ ਜੋ ਕਹਿਣਾ ਹੈਗਾ, ਮੇਰਾ ਵਿਊ ਵਿਊ ਜੋ ਹੈਗਾ, ਕਈ ਵਾਰੀ ਅਸੀਂ ਇੱਕ ਖਬਰ ਦਾ ਧਿਆਨ ਦੂਜੇ ਪਾਸੇ ਲਿਜਾਣ ਲਈ ਕੋਈ ਨਵੀਂ ਘਟਨਾ ਵਾਪ ਲਿਆਉਂਦੇ ਹਾਂ ਮਾਰਕੀਟ ਦੇ ਵਿੱਚ, ਚਾਹੇ ਉਹ ਸਰਕਾਰ ਲਿਆਉਂਦੀ ਆ ਜਾਂ ਕੋਈ ਬੰਦੇ ਤਿਆਰ ਕੀਤੇ ਹੁੰਦੇ ਮੂਹਰੇ ਇਹਨਾਂ ਦੇ ਕਮੈਂਟ ਕਰੋ। ਜਿਵੇਂ ਹੁਣ ਦਸ- ਅ, Diljit Dosanjh ਜੀ ਦਾ ਮਾਮਲਾ ਆਇਆ, ਦੇਖੋ ਜਿਹੜੀ ਫਿਲਮ ਹੈ ਇਹ ਲੜਾਈ ਤੋਂ ਪਹਿਲਾਂ ਦੀ ਬਣੀ ਹੋਈ ਹੈ, ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਪਹਿਲਾਂ ਤੋਂ ਬਣੀ ਹੋਈਆਂ। ਜਿੰਨੀਆਂ ਫਿਲਮਾਂ Diljit Dosanjh ਜੀ ਨੇ ਮਾਰਕੀਟ ਵਿੱਚ ਲੈ ਕੇ ਆਂਦੀਆਂ, ਸਾਰੀਆਂ ਫਿਲਮਾਂ ਸੁਪਰ ਡੁਪਰ। ਮੈਂ ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾਂ। ਔਰ ਜੇ ਮੈਂ ਫੋਰ ਐਗਜ਼ਾਮਪਲ ਗੱਲ ਕਰਾਂ, ਪੰਜਾਬੀ ਲੋਕ ਗਾਇਕੀ ਦੇ ਥੰਮ੍ਹ, ਜਿਹਨੂੰ ਮੈਂ ਪ੍ਰਣਾਮ ਕਰਦਾ, ਸਲਿਊਟ ਕਰਦਾ, ਮੈਂ ਹਰ ਸਟੇਜ ਦੇ ਉੱਤੇ ਉਹਨਾਂ ਦੀ ਸ਼ਾਇਰੀ ਬੋਲਦਾ ਹਾਂ, ਬਾਬਾ ਬੋਹੜ ਗੁਰਦਾਸ ਮਾਨ ਜੀ, ਜਿਨ੍ਹਾਂ ਨੂੰ ਆਡੀਅੰਸ ਨੇ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਜਿਨ੍ਹਾਂ ਨੇ ਦੇਸ ਹੋਇਆ ਪਰਦੇਸ ਵਰਗੀ ਫਿਲਮ ਦੇਖੋ, ਜਦੋਂ ਦੰਗੇ ਹੋਏ ਆ ਪਹਿਲਾਂ ਧੱਕਾ ਹੋਇਆ, ਉਹ ਫਿਲਮ ਮਾਰਕੀਟ ਦੇ ਵਿੱਚ ਆਈ। ਫਿਰ ਉਹ ਫਿਲਮਾਂ ਮਾਮਲਾ ਗੜਬੜ ਹੈ, ਕੀ ਬਣੂ ਦੁਨੀਆ ਦਾ, ਜੋ ਅੱਜ ਹੋਣ ਡਿਆ ਉਹ ਪਹਿਲਾਂ ਦੇ ਗਿਆ ਮਾਰਕੀਟ ਦੇ ਵਿੱਚ। ਫਿਰ ਉਹਨਾਂ ਦੇ ਗਾਣੇ ਦੇਖੋ, ਪੰਜਾਬੀ ਇਹ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀ ਏ ਕਾਫੀਏ ਨੀ ਕਿਹਨੇ ਤੇਰਾ ਲਾ ਲਿਆ ਸ਼ਿੰਗਾਰ। ਆਹ ਦੱਸੋ ਗਾ ਜੂਗਾ ਕੋਈ ਆਣ ਕੇ? ਕਿਹੜਾ ਮਾਰਕੀਟ ਵਿੱਚ ਗੀਤ ਦੇ ਰਿਹਾ? ਉਹ ਬਾ- ਉਹਨਾਂ ਨੂੰ ਨਹੀਂ ਬਖਸ਼ਿਆ, ਬਾਬਾ ਜੀ ਉਹਨਾਂ ਨੂੰ ਨਹੀਂ ਬਖਸ਼ਿਆ, ਗੁਰਦਾਸ ਮਾਨ ਜੀ ਉਹਨਾਂ ਨੂੰ ਨਹੀਂ ਬਖਸ਼ਿਆ। ਤੇ ਅੱਜ ਆਪਣੇ ਮੈਨੂੰ ਨਹੀਂ ਸਮਝ ਲੱਗਦਾ ਕਿ ਸਾਬਿਤ ਕੀ ਕਰਨਾ, ਜੋ ਸਾਡਾ ਕਲਾਕਾਰ ਭਾਈਚਾਰਾ ਵੀ ਮੈਂ ਵਿੱਚ ਲੈਣਾ ਆ, ਜਾਂ ਜਿਨ੍ਹਾਂ ਨੇ Diljit Dosanjh ਜੀ ਦੀ ਇਸ ਫਿਲਮ ਦੇ ਉੱਤੇ ਕਮੈਂਟ ਕੀਤੇ ਆ ਕਿ ਫਿਲਮ ਨਹੀਂ ਲਾਂਚ ਹੋਣੀ ਚਾਹੀਦੀ, ਮੈਂ ਕਹਿੰਦਾ ਫਿਲਮ ਲੱਗਣੀ ਚਾਹੀਦੀ ਆ, ਫਿਲਮ ਨੂੰ ਸਰੋਤੇ ਦੇਖਣ। ਹੋ ਪੰਜਾਬ ਟੂ ਹੈ, ਜੇ ਪੰਜਾਬ ਦੀ ਪੰਜਾਬ ਟੂ ਆ ਤੇ ਪੰਜਾਬ ਦੀ ਗੱਲ ਹੋਈ ਹੋਊਗੀ ਉਹਦੇ ਵਿੱਚ, ਕੁਛ ਚੰਗਾ ਸੁਨੇਹਾ ਹੀ ਮਿਲੂਗਾ। ਮੈਂ ਚਾਹੁੰਦਾ ਕਿ Diljit Dosanjh ਜੀ ਦੀ ਫਿਲਮ ਜਿਹੜੀ ਆ ਉਹ ਮਾਰਕੀਟ ਦੇ ਵਿੱਚ ਆਉਣੀ ਚਾਹੀਦੀ ਆ, ਲੱਗਣੀ ਚਾਹੀਦੀ ਆ। ਔਰ ਸਰੋਤਿਆਂ ਨੂੰ ਮੈਂ ਬੇਨਤੀ ਕਰਦਾ ਮੈਂ ਜਿੰਨੇ ਫੈਨ ਆ ਦੂਸਰੇ ਕਲਾਕਾਰਾਂ ਦੇ ਵੀ ਅਤੇ Diljit Dosanjh ਜੀ ਦੇ ਵੀ ਫੈਨ ਬਹੁਤ ਜ਼ਿਆਦਾ ਹੈਗੇ ਆ, ਮੈਂ ਵੀ ਉਹਨਾਂ ਦਾ ਫੈਨ ਆ ਅਤੇ ਉਹਨਾਂ ਦੀ ਫਿਲਮ ਲੱਗਣੀ ਚਾਹੀਦੀ। ਪਲੀਜ਼ ਕੰਟਰੋਵਰਸੀ ਘੱਟ ਚਾਹੀਦੀ ਆ, ਮੈਂ ਤਾਂ ਇਹ ਕਹੂੰਗਾ।
ਤੁਹਾਨੂੰ ਕੀ ਲੱਗਦਾ ਹੈ ਕਿ ਕੰਟਰੋਵਰਸੀ ਲੋਕ ਕਿਉਂ ਕਰਦੇ ਨੇ? ਜਿੱਦਾਂ ਹੁਣ ਤੁਸੀਂ ਇਹ ਗੱਲ ਆਖੀ ਹੈ, ਕਹਿੰਦੇ ਕਿ ਗੁਰਦਾਸ ਮਾਨ ਜੀ ਨੂੰ ਵੀ ਨਹੀਂ ਬਖਸ਼ਿਆ, ਹਾਲਾਂਕਿ ਲਾਈਵ ਸ਼ੋਅ ਦੇ ਵਿੱਚ ਲੱਖਾਂ ਲੋਕ ਦੇਖਦੇ ਨੇ ਤੇ ਉੱਥੇ ਕੁਛ ਕੁਛ ਕੁ ਲੋਕ ਹੁੰਦੇ ਨੇ ਜਿਹੜੇ ਉਹਨਾਂ ਨੂੰ ਯਾਨੀ ਟਾਰਗੇਟ ਕਰਦੇ ਨੇ, ਤੇ ਉਹਨਾਂ ਲੋਕਾਂ ਤੋਂ ਬਾਅਦ ਫਿਰ ਹਜ਼ਾਰਾਂ ਹੀ ਲੋਕ ਕਮੈਂਟ ਕਰਦੇ ਨੇ, ਕਮੈਂਟਾਂ ਦੇ ਵਿੱਚ ਮਾੜਾ ਬੋਲਿਆ ਜਾਂਦਾ। ਕਿਸ ਤਰ੍ਹਾਂ ਦੇਖਦੇ ਹੋ ਕਿ ਇੰਨੀ ਸੰਗਤ ਯਾਨੀ ਇੰਨੇ ਜਿਹੜੇ ਲੋਕ ਦੇਖਣ ਵਾਲੇ ਨੇ, ਉਹਨਾਂ ਦੇ ਵਿੱਚੋਂ ਕੁਛ ਕੁ ਲੋਕਾਂ ਕਰਕੇ ਫਿਰ ਬਾਅਦ 'ਚ ਬਦਨਾਮੀ ਸਹਿਣੀ ਪੈਂਦੀ ਹੈ, ਉਹ ਲੋਕ ਕੌਣ ਕੌਣ ਨੇ?
ਸੁਣੋ ਜੀ, ਦੇਖੋ, ਇੱਕ ਸੈਂਸਰ, ਆਪਾਂ ਸੈਂਸਰ ਬੋਰਡ ਦਾ ਆਪਾਂ ਨੂੰ ਪਤਾ ਸਾਰਿਆਂ ਨੂੰ, ਇੰਨੇ ਗਾਣੇ ਅਸ਼ਲੀਲ ਆਏ ਮਾਰਕੀਟ 'ਚ ਹੁਣ ਤੱਕ, ਜਿਨ੍ਹਾਂ ਦਾ ਜਿਨ੍ਹਾਂ ਦੇ ਗਾਣੇ ਦਾ ਮੂੰਹ ਸਿਰ ਨਹੀਂ, ਪਰ ਫਿਲਮਾਂਕਣ ਬਹੁਤ ਮਾੜਾ ਹੁੰਦਾ। ਉਹ ਉਹ ਫਿਲਮਾਂਕਣ ਕੀਤਾ ਜਾਂਦਾ, ਟੀ ਵੀ ਚੈਨਲ 'ਤੇ ਆਉਂਦਾ ਹੈ, ਜਿਹੜਾ ਕਿ ਅਸੀਂ ਬੱਚਿਆਂ 'ਚ ਬੈਠ ਕੇ, ਭੈਣਾਂ ਧੀਆਂ ਭੈਣਾਂ 'ਚ ਬੈਠ ਕੇ ਨਹੀਂ ਦੇਖ ਸਕਦੇ। ਉਹ ਉਹਨਾਂ ਚੀਜ਼ਾਂ ਨੂੰ ਕਈ ਵਾਰੀ ਲੋਕ ਪਿਆਰ ਕਰਨ ਲੱਗ ਪੈਂਦੇ ਆ, ਨਹੀਂ ਉਹ ਗਾਣਾ ਆਉਣਾ ਚਾਹੀਦਾ ਆ। ਹੁਣ ਜੇਕਰ ਮਾਨ ਸਾਹਿਬ ਦੀ ਗੱਲ ਕਰੀਏ, ਦੇਖੋ ਕਲਾਕਾਰ ਸਟੇਜ 'ਤੇ ਪਰਫੋਰਮ ਕਰ ਰਿਹਾ, ਹੁਣ ਉਹਨਾਂ ਨੇ ਸੁਰ ਦਾ ਖਿਆਲ ਵੀ ਰੱਖਣਾ, ਤਾਲ ਦਾ ਵੀ ਰੱਖਣਾ, ਸ਼ਬਦਾਵਲੀ ਦਾ ਵੀ ਰੱਖਣਾ। ਹੁਣ ਇੱਕ ਇੱਕ ਪਾਸੇ ਹਜ਼ਾਰਾਂ ਲੋਕ ਉਹਨਾਂ ਦੀ ਵੀਡੀਓ ਕਰ ਰਹੇ ਆ, ਸੀਟੀਆਂ ਮਾਰ ਰਹੇ ਆ, ਔਰ ਉਹਦੇ ਵਿੱਚੋਂ ਇੱਕ ਦੋ ਬੰਦੇ ਉਹਨੂੰ ਡਿਸਟਰਬ ਕਰ ਰਹੇ ਆ। ਜੇ ਉਹਨਾਂ ਦੀ ਕੋਈ ਅੰਦਰੂਨੀ ਕੋਈ ਹੈਗੀ ਉਹਨਾਂ ਨਾਲ ਗੱਲਬਾਤ, ਉਹਨਾਂ ਨੂੰ ਬਾਏ ਮੈਸੇਜ ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਇਤਰਾਜ਼ ਦੂਰ ਕਰ ਲਓ। ਹੁਣ ਜਦੋਂ ਤੁਸੀਂ ਬਾਰ-ਬਾਰ ਉਹਨਾਂ ਨੂੰ ਡਿਸਟਰਬ ਕਰ ਰਹੇ, ਹੁਣ ਆਪਾਂ ਨੂੰ ਇੱਥੇ ਬੈਠਿਆਂ ਕੋਈ ਡਿਸਟਰਬ ਕਰੇ, ਆਪਾਂ ਨੂੰ ਲੱਗਣਾ ਯਾਰ ਵੀ ਇਹ ਗਲਤ ਕਰਦਾ ਪਿਆ ਆ। ਠੀਕ ਆ, ਉਹਨਾਂ ਨੇ ਮਜ਼ਾਕ ਵਿੱਚ ਜਾਂ ਕੋਈ ਸ਼ਬਦ ਕਿਹਾ ਸੀਗਾ, ਦੇਖੋ ਕਿੱਡੀ ਵੱਡੀ ਕੰਟਰੋਵਰਸੀ ਹੋਈ। ਉਹ ਦੇਖੋ ਉਹਦੇ ਵਿੱਚ ਕਿਹੜੀ ਗੱਲ ਕਿੱਧਰੋਂ ਆਈ, ਕਿੱਧਰ ਨੂੰ ਗਈ। ਕੰਟਰੋਵਰਸੀ ਦਾ ਤਾਂ ਮੈਂ ਇੱਕੋ ਡੈਫੀਨੇਸ਼ਨ ਦਊਂਗਾ, ਕੰਟਰੋਵਰਸੀ ਲੋਕ ਤਾਂ ਹੀ ਕਰਦੇ ਆ ਵੀ ਜੇਕਰ ਅਸੀਂ ਵੱਡੇ ਬੰਦੇ ਨਾਲ ਜਿਹੜਾ ਕਿ ਪਪੂਲਰ ਆ। ਹੁਣ ਮੈਂ ਗੱਲ ਕਰਦਾ ਆ ਵੀ ਜੇਕਰ ਪ੍ਰਾਈਮ ਮਿਨਿਸਟਰ ਜੀ Diljit dosanjh ਜੀ ਨਾਲ ਬੈਠੇ ਆ, ਗੱਲਬਾਤ ਕਰ ਰਹੇ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ, ਦੱਸੋ ਤੁਸੀਂ ਵੀ ਉਹ ਬੰਦੇ ਵਿੱਚ ਕੋਈ ਟੈਲੈਂਟ ਤਾਂ ਹੈ, ਕੋਈ ਗੱਲ ਤਾਂ ਹੈ। ਨਹੀਂ ਤਾਂ ਕੰਗਣਾ ਰਣਾਵਤ ਜੀ ਉਹ ਉਹਨਾਂ ਦੇ ਮਤਲਬ ਪਾਰਟੀ ਦੇ ਹੀ ਸਦੱਸਿਆ ਆ, ਦੇਖੋ ਉਹਨਾਂ ਨੂੰ ਟਾਈਮ ਨਹੀਂ ਮਿਲਿਆ। ਅੱਛਾ, ਲੋਕ ਉਹ ਚੀਜ਼ ਨਹੀਂ ਦੇਖ ਰਹੇ ਬਈ ਜੇ ਜਿੱਥੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਬੈਠੇ ਆ, ਉਹਨਾਂ ਨਾਲ ਡਿਸਕਸ ਕਰ ਰਹੇ ਕੋਈ ਗੱਲਬਾਤ ਜੋ ਵੀ ਉਹਨਾਂ ਦੀ ਹੋਈ ਆ ਪਰਸਨਲੀ। ਇਹਦੇ ਵਿੱਚ ਮੈਂ ਕੰਟਰੋਵਰਸੀ ਨੂੰ ਮੈਂ ਥੋੜ੍ਹੀ ਨਿਖੇਧੀ ਮੰਨਦਾ। ਪਿਆਰ ਵੰਡੋ, ਪਿਆਰ ਕਰੋ। ਅਗਰ ਤੁਸੀਂ ਕਿਸੇ ਨਾਲ ਕੋਈ ਇਤਰਾਜ਼ ਕਰਨਾ ਵੀ ਚਾਹੁੰਦੇ ਸ਼ੇਅਰ, ਤੇ ਉਹ ਮੁਹੱਬਤ ਨਾਲ ਹੋਣਾ ਚਾਹੀਦਾ, ਪਿਆਰ ਨਾਲ, ਕਿਸੇ ਤਰੀਕਾ ਉਹਦਾ ਵੱਖਰਾ ਹੋਣਾ ਚਾਹੀਦਾ। ਚੈਨਲਾਂ 'ਤੇ ਇੱਦਾਂ ਰੌਲਾ ਪਾ ਕੇ ਨਹੀਂ ਹੋਣਾ ਚਾਹੀਦਾ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਜਿੱਦਾਂ ਕਲਾਕਾਰ ਆਏ ਨੇ, ਹੰਸਰਾਜ ਜੀ ਵੀ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ Diljit dosanjh ਦੇ, ਤੇ ਮੀਕਾ ਸਿੰਘ ਹੋ ਗਏ, ਬੀ ਪਰਾਗ ਹੋ ਗਏ, ਤੇ ਹੋਰ ਕਈ ਲੋਕ ਨੇ ਜਿਹੜੇ ਉਹਨਾਂ ਦਾ ਵਿਰੋਧ, ਯਾਨੀ ਇੰਡਸਟਰੀ ਦੇ ਵਿੱਚ ਹੀ ਵਿਰੋਧ ਕਰਨਾ ਇਹ ਚੰਗਾ ਹੁੰਦਾ ਕਿ ਚੰਗੀ ਗੱਲ ਹੈ? ਕਿਉਂਕਿ ਆਪਣੇ ਹੀ ਲੋਕ ਅਗਰ ਵਿਰੋਧ ਕਰਨ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਆਪਸ ਦੇ ਵਿੱਚ ਇਕਜੁੱਟ ਹੋ ਕੇ ਖੜ੍ਹਨਾ ਚਾਹੀਦਾ, ਸਟਾਰਾਂ ਨੂੰ ਖੜ੍ਹਨਾ ਚਾਹੀਦਾ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਆਪਸ ਦੇ ਵਿੱਚ ਹੀ ਲੱਗਦੇ ਨੇ ਕਲਾਕਾਰ ਵੀ?
ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਜਿੱਥੇ ਪਦਮ ਸ਼੍ਰੀ ਹੰਸਰਾਜ ਹੰਸ ਜੀ ਨੇ Diljit dosanjh ਜੀ ਦੇ ਹੱਕ 'ਚ ਬੋਲਿਆ, ਮੇਰੇ ਖਿਆਲ 'ਚ ਉਸ ਤੋਂ ਬਾਅਦ ਦੇ ਵਿੱਚ ਜਿੰਨੇ ਮਰਜ਼ੀ ਆਰਟਿਸਟ ਕਲਾਕਾਰ ਉਹਨਾਂ ਦੇ ਖਿਲਾਫ ਬੋਲਣ, ਬਣਦਾ ਨਹੀਂ। ਕਿਉਂਕਿ ਪਦਮ ਸ਼੍ਰੀ ਹੰਸਰਾਜ ਹੰਸ ਜੀ ਜਿਨ੍ਹਾਂ ਨੇ ਕਲਾਸੀਕਲ ਨੂੰ ਪੰਜਾਬੀ ਸੰਗੀਤ ਦੇ ਵਿੱਚ ਲਿਆ ਕੇ ਉਹਨਾਂ ਨੇ ਦੇਖੋ ਕਿੰਨੇ ਸਮੇਂ ਤੋਂ ਗਾਇਕੀ ਦੇ ਦੌਰ ਦੇ ਵਿੱਚ ਸੇਵਾ ਕੀਤੀ ਆ। ਇਸ ਟਾਈਮ ਉਹਨਾਂ ਦਾ ਵੱਡਾ ਮੁਕਾਮ ਹੈ, ਐਮ ਪੀ ਐਮ ਪੀ ਨੇ ਉਹ। ਔਰ ਇੱਦਾਂ ਦੇ ਸੁਚੱਜੇ ਬੰਦੇ ਜਿਸ ਬੰਦੇ ਦੇ ਹੱਕ 'ਚ ਬੋਲਣਗੇ, ਤੁਸੀਂ ਦੱਸੋ ਵੀ ਸਾਡੇ ਵਰਗੇ ਬੰਦੇ ਫਿਰ ਉਹ ਮਤਲਬ ਸਾਡਾ ਬਣਦਾ ਵੀ ਅਸੀਂ ਉਹਨਾਂ ਦੇ ਖਿਲਾਫ ਬੋਲੀਏ? ਬਾਕੀ ਗੱਲ ਜਿਹੜੀ ਤੁਸੀਂ ਕਰਦੇ ਇੰਡਸਟਰੀ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਹੋਣ ਦੀ, ਜੇ ਗਲਤੀ ਦੀ ਗੱਲ ਕਰੀਏ ਤੇ ਜੇ ਇੱਕ ਆਰਟਿਸਟ ਗਲਤੀ ਕਰ ਗਿਆ ਤੇ ਕੀ ਜਿਹੜੀ ਉਹਦੀ ਵਿਰੋਧਤਾ ਕਰ ਰਹੇ ਆ, ਕੀ ਉਹਨਾਂ ਕੋਲ ਕਦੇ ਗਲਤੀ ਨਹੀਂ ਹੋ ਸਕਦੀ? ਗਲਤੀ ਤਾਂ ਇਨਸਾਨ ਤਾਂ ਜੇ ਇਨਸਾਨ ਗਲਤੀ ਨਹੀਂ ਕਰੂਗਾ ਉਹ ਤਾਂ ਭਗਵਾਨ ਬਣ ਗਿਆ, ਤੇ ਭਗਵਾਨ ਅਸੀਂ ਬਣ ਨਹੀਂ ਸਕਦੇ।
ਗੱਲ ਸਹੀ ਹੈ, ਪਰ ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਕਿ diljitdosanjh ਬਿਲਕੁਲ ਈਜ਼ੀ ਲੈਂਦੇ ਨੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਹੱਸਦੇ ਖੇਡਦੇ ਰਹਿੰਦੇ ਨੇ। ਔਰ ਹੁਣ ਵੀ ਜਿਸ ਤਰ੍ਹਾਂ ਪੋਸਟਾਂ ਪਾ ਕੇ ਲੋਕਾਂ ਨੇ ਬਹੁਤ ਸਾਰੀ ਇਹ ਗੱਲਾਂ ਕੀਤੀਆਂ, ਕਹਿੰਦੇ ਬਾਰਡਰ ਟੂ ਦੇ ਵਿੱਚ ਕਹਿੰਦੇ ਉਹਨਾਂ ਨੂੰ ਕੱਢ ਦਿੱਤਾ, ਜਦ ਕਿ ਹੁਣ ਉਹ ਇੰਡੀਆ ਆਏ ਨੇ, ਸ਼ੂਟ ਰੈਡੀ ਹੋਇਆ ਤੇ ਉਹਨਾਂ ਨੇ ਪੋਸਟ ਵੀ ਪਾਈ ਹੈ, ਕਹਿੰਦੇ ਕਿ ਲੋਕ ਤਾਂ ਐਵੇਂ ਬੋਲਦੇ ਆ ਵੀ ਆਪਾਂ ਪਰਵਾਹ ਨਹੀਂ ਕਰਨੀ ਹੈਗੀ। ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕ ਇੱਦਾਂ ਦਾ ਕਿਉਂ ਕਰਦੇ? ਕਹਿੰਦੇ ਕਿ ਬਾਰਡਰ ਟੂ ਚੋਂ ਵੀ ਕੱਢਤਾ, ਪਰ ਹਾਲਾਂਕਿ ਉਹਨਾਂ ਦਾ ਸ਼ੂਟ ਚੱਲ ਰਿਹਾ।
ਦੇਖੋ, ਮੈਂ ਗੱਲ ਪਹਿਲਾਂ ਵੀ ਕਰ ਚੁੱਕਾ, ਜਦੋਂ ਇੱਕ ਮਾਮਲੇ ਨੂੰ ਦੂਜੇ ਮਾਮਲੇ ਵੱਲ ਲੈ ਕੇ ਆਉਣਾ ਨਾ, ਇਹ ਦੇਖ ਲਿਓ ਥੋੜ੍ਹੇ ਦਿਨ ਹੀ ਆ। ਇਹ ਜਿਹੜੀ ਕੋਈ ਵੀ ਆਪਾਂ ਚੈਨਲ 'ਤੇ ਖਬਰ ਆਉਂਦੀ ਆ, ਉਹਦੀ ਉਮਰ ਦੋ ਤੋਂ ਤਿੰਨ ਦਿਨ ਹੁੰਦੀ ਆ। ਉਦੋਂ ਬਾਅਦ 'ਚ ਹੁਣ ਇੱਕ ਅਗਲਾ ਮਾਮਲਾ ਹੋਰ ਆ ਜਾਊਗਾ ਕੋਈ, ਇਹ ਮਾਮਲਾ ਆਪਣੇ ਆਪ ਠੰਡਾ ਪੈ ਜਾਣਾ। ਹੁਣ ਉਹ ਜਿਹੜੇ ਸੁਚੱਜੇ ਤੇ ਨਰੋਲ ਸੋਚ ਵਾਲੇ, ਵੱਡੀ ਸੋਚ ਵਾਲੇ ਲੋਕ ਹੁੰਦੇ, ਉਹ ਸ਼ਾਂਤ ਹੋ ਕੇ ਬੈਠ ਜਾਂਦੇ ਆ, ਕਿਉਂਕਿ ਸਮੁੰਦਰ ਹਮੇਸ਼ਾ ਸ਼ਾਂਤ ਰਹਿੰਦਾ ਤੇ ਉਹ ਉਹਨੂੰ ਪਤਾ ਹੁੰਦਾ ਕਿ ਨਹੀਂ, ਜਿ- ਜਿੰਨੀ ਮੇਰੀ ਡੂੰਘਾਈ ਆ, ਇਹਦੇ ਇਹਦੇ ਵਾਸਤੇ ਗੱਲ ਹੀ ਨਹੀਂ ਕਰਦੇ ਪਏ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਇਹਦੀ ਡੂੰਘਾਈ ਹੈ ਕਿੰਨੀ ਆ। diljitdosanjh ਜੀ ਆਰਾਮ ਨਾਲ ਬੈਠੇ ਆ। ਮਾਨ ਸਾਹਿਬ ਉਹਨਾਂ ਦਾ ਜਦੋਂ ਇਹ ਮਾਮਲਾ ਆਇਆ ਸੀ, ਉਹ ਬਿਲਕੁਲ ਨਹੀਂ ਚੈਨਲ 'ਤੇ ਬੋਲੇ। ਲੋਕਾਂ ਨੇ ਕੀ ਕੁਛ ਬੋਲਿਆ, ਕੀ ਕੁਛ ਕਿਹਾ। ਹਜੇ ਉਹਨਾਂ ਦੇ ਬ੍ਰਦਰ ਆਏ ਸੀਗੇ, ਉਹਨਾਂ ਨੇ ਇੱਕ ਵੀਡੀਓ ਪਾਈ ਸੀਗੀ। ਸਾਡਾ ਵੀ ਮਨ ਕਰਦਾ ਸੀ ਵੀ ਬੋਲੀਏ ਅਸੀਂ ਉਹਨਾਂ ਦੇ ਹੱਕ ਦੇ ਵਿੱਚ, ਪਰ ਅਸੀਂ ਬੋਲੇ, ਪਰ ਉਹ ਆਪਣੇ ਤਰੀਕੇ ਦੇ ਨਾਲ। ਤੇ ਇਹ ਮਾਰਕੀਟ ਦੇ ਵਿੱਚ ਜਿਹੜਾ ਜੋ ਵੀ ਹੋਣ ਡਿਆ ਨਾ, ਇਹ ਮਾਮਲਾ ਇੱਕ ਦੂਜੇ ਨੂੰ ਉੱਧਰ ਕਰਨ ਦਾ ਆ, ਇਹ ਸਭ ਕੁਝ ਸਹੀ ਹੋ ਜਾਣਾ ਆ। ਫਿਲਮਾਂ ਵੀ ਬਣਨੀਆਂ ਆ, ਬਾਰਡਰ ਵਿੱਚ ਵੀ ਉਹਨਾਂ ਨੂੰ ਲੈ ਲੈਣਾ ਵਾ। ਅਗਾਂਹ ਕਿਹੜਾ ਫਿਲਮਾਂ ਬਣਨੀਆਂ ਬੰਦ ਹੋ ਜਾਣਾ? diljitdosanjh ਜੀ ਦੀਆਂ ਬਣਨੀਆਂ। ਦੋਸਾਂਝ ਭਾਜੀ ਆਪ ਸਟਾਰ ਆ ਆਪਣੇ ਆਪ ਦੇ ਵਿੱਚ, ਇੱਕ ਇੱਕ ਨੈਚੁਰਲ ਐਕਟਰ ਆ। ਮੈਂ ਜਦੋਂ ਵੀ ਉਹਨਾਂ ਦੀ ਫਿਲਮ ਦੇਖਦਾ ਆ, ਮੈਨੂੰ ਇੱਦਾਂ ਲੱਗਦਾ ਹੁੰਦਾ ਕੈਮਰਾ ਫੇਸ ਕਰ ਰਿਹਾ, ਮੈਨੂੰ ਇੱਦਾਂ ਲੱਗਦਾ ਹੁੰਦਾ ਉਹ ਘਰ ਦੇ ਵਿੱਚ ਤੁਰੇ ਫਿਰਦੇ ਜਾਂ ਮੋਟਰ 'ਤੇ ਤੁਰੇ ਫਿਰਦੇ ਜਾਂ ਜਿੱਥੇ ਜਿੱਥੇ ਸੈਟਅਪ ਲੱਗਾ ਆ ਉੱਥੇ ਨੈਚੁਰਲ ਐਕਟਿੰਗ ਕਰ ਰਹੇ ਆ। ਇੱਦਾਂ ਦੇ ਆਰਟਿਸਟ ਨਹੀਂ ਸਾਨੂੰ ਮਿਲ ਸਕਦੇ, ਬਹੁਤ ਪਿਆਰੇ ਆਰਟਿਸਟ ਆ ਉਹ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। Thank you so much.
Thank you ਜੀ, thank you. ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ sattrang ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋਨੂ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਅੱਜ ਜੋ ਇੰਡਸਟਰੀ ਦੇ ਵਿੱਚ ਚੱਲ ਰਹੀਆਂ ਨੇ ਉਸ ਨੂੰ ਲੈ ਕੇ, ਕਿਉਂਕਿ ਕਿਸ ਤਰੀਕੇ ਦੇ ਨਾਲ ਜੋ ਵੀ ਹੁੰਦਾ ਹੈ ਅੱਜ ਉਹ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਰਾਹੁਲ ਲਹਿਰੀ ਜੀ ਨੇ ਕੰਮ ਕੀਤਾ, ਉਹ ਉਹਨਾਂ ਜੀਵਨੀ ਬਾਰੇ, ਆਪਣੀ ਲਾਈਫ ਦੇ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।